ਦੋਸਤੋ, ਲਾਈਵ ਆ ਜਲੰਧਰ ਦੇ ਸਿਵਲ ਹਸਪੀਟਲ ਤੋਂ, ਜਿਹੜਾ ਕਿ ਇੱਕ ਲੜਕੀ ਨੂੰ ਜਿਹੜਾ ਕਿ ਛੇੜਨ ਦਾ ਮਾਮਲਾ ਆ ਰਿਹਾ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਜਲੰਧਰ ਤੋਂ।
ਨਹੀਂ, ਅੱਜ ਕੀ ਗੱਲ ਹੋਈ ਹੈ ਜਿਹੜੀ ਅੱਜ ਕੀ ਗੱਲ, ਮਤਲਬ ਲੜਾਈ ਦਾ ਕੀ ਕਾਰਨ ਸੀਗਾ ਅੱਜ?
ਅੱਜ ਇਹੀ ਗੱਲ ਹੋਈ ਹੈ ਕਿ ਨਾ ਅਸੀਂ ਮਨਾ ਮੈਂ ਮਨਾ ਕਰਤਾ ਆਟੋ 'ਚ ਨਹੀਂ ਬਹਿਣਾ, ਸਾਡੇ ਮਗਰ ਆ ਗਿਆ ਸੀ। ਮੈਂ ਛੋਟੀ ਸਿਸਟਰ ਦੀ ਦਵਾਈ ਲੈਣ ਗਈ ਸੀ।
ਅੱਛਾ।
ਤਾਂ ਉਹ ਮਗਰ ਮਗਰ ਆ ਕੇ ਮੈਨੂੰ ਕਹਿੰਦਾ ਕਿ ਆਟੋ 'ਚ ਬਹਿ ਜਾ, ਅਸੀਂ ਕਿਹਾ ਨਹੀਂ ਬਹਿਣਾ।
ਅੱਛਾ।
ਘਰੇ ਆ ਕੇ ਬਸ ਇੰਨੀ ਕੁ ਗੱਲ ਤਾਂ ਆਪਣੀ ਮੰਮਾ ਨੂੰ ਪਤਾ ਨਹੀਂ ਉਹਨਾਂ ਨੇ ਕੀ ਕਿਹਾ, ਸਾਡੇ ਘਰੇ ਆ ਕੇ ਸਾਡੇ
ਕੌਣ ਕਹਿੰਦਾ? ਉਹਦਾ ਨਾਮ ਰਹਿਣ ਵਾਲਾ ਉਹਦਾ?
ਕੀ ਨਾਮ ਕੀ ਉਹਦਾ?
ਰਮਨ।
ਰਮਨ ਕਿੱਥੇ ਦਾ ਰਹਿਣ ਵਾਲਾ ਵਾ?
ਕਿਸ਼ਨਪੁਰ, ਸਾਡੇ ਗਲੀ 'ਚ ਹੀ ਰਹਿੰਦਾ ਸਾਡੇ ਨਾਲ।
ਕਿੱਥੇ ਏਰੀਆ ਕਿਹੜਾ ਪੈਂਦਾ ਤੁਹਾਡਾ?
ਕਿਸ਼ਨਪੁਰਾ ਦੋ ਨੰਬਰ ਗਲੀ।
ਅੱਛਾ, ਤੇ ਮਤਲਬ ਅੱਜ ਅੱਜ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਉਹਨਾਂ ਵੱਲੋਂ?
ਹਾਂਜੀ।
ਨਹੀਂ, ਅੱਗੇ ਵੀ ਕਦੀ ਤੁਹਾਡੇ ਨਾਲ ਛੇੜਖਾਨੀ ਕੀਤੀ ਗਈ ਜਾਂ ਅੱਗੇ ਵੀ ਤੁਹਾਨੂੰ ਕਦੀ ਕਿਹਾ?
ਹਾਂਜੀ।
ਤੇ ਉਦੋਂ ਤੁਸੀਂ ਕੋਈ ਕੰਪਲੇਂਟ ਨਹੀਂ ਕਰਾਈ ਸੀ?
ਸਰ, ਕਰਾਈ ਸੀ ਕੰਪਲੇਂਟ।
ਰਾਜੀਨਾਮਾ ਹੋ ਗਿਆ ਸੀਗਾ। ਰਾਜੀਨਾਮੇ ਦੇ ਖਿਲਾਫ ਮੇਰੇ ਤੋਂ ਮਾਫੀ ਮੰਗੀ ਕਿ ਅੱਗੇ ਤੋਂ ਮੈਂ ਤੇਰੀ ਕੁੜੀ ਨਾਲ ਕੋਈ ਛੇੜਖਾਨੀ ਨਹੀਂ ਕਰੂੰਗਾ। ਤੇ ਅੱਜ ਮੈਂ ਸੀ ਨਹੀਂ ਘਰ, ਇਹ ਛੋਟੀ ਬਿਟੀਆ ਦੀ ਦਵਾਈ ਲੈਣੇ ਗਈ ਸੀ ਤੇ ਪਿੱਛੇ ਇਹਨਾਂ ਨੇ ਕੁੜੀ ਨਾਲ ਛੇੜਖਾਨੀ ਕੀਤੀ, ਖਿੱਚਾ ਤੋਈ ਕੀਤੀ ਕਿ ਆਟੋ 'ਚ ਬੈਠ ਮੇਰੇ ਨਾਲ।
ਆਂਟੀ, ਪਹਿਲੇ ਕਦੋਂ ਲੜਾਈ ਹੋਈ ਸੀ? ਕਿੰਨੀ ਕੁ ਦੇਰ ਪਹਿਲੇ ਹੋਈ ਸੀ?
ਪਹਿਲੇ ਹੋ ਗਏ ਚਾਰ ਤਿੰਨ ਕੁ ਮਹੀਨੇ ਹੋ ਗਏ ਨੇ।
ਅੱਛਾ, ਉਦੋਂ ਮਤਲਬ ਕਿ ਬੈਠ ਕੇ ਰਾਜੀਨਾਮਾ ਹੋਇਆ ਸੀ ਕਿ ਥਾਣੇ ਹੋਇਆ ਸੀ?
ਉਹੀ ਇਹ ਥਾਣੇ 'ਚ ਹੀ ਹੋਇਆ ਸੀ ਉਦੋਂ ਨੇ।
ਕਿਹੜਾ ਥਾਣਾ ਕਿਹੜਾ ਲੱਗਦਾ ਜੀ ਆਪਾਂ ਨੂੰ?
ਇਹ ਸੂਰਿਆ ਕਲੇਮ ਅੱਠ ਨੰਬਰ ਚੌਂਕੀ।
ਅੱਛਾ।
ਥਾਣੇ ਦੇ ਅੰਦਰ ਮਾਫੀਨਾਮਾ ਹੋਇਆ ਸੀ?
ਹਾਂਜੀ, ਉਦੋਂ ਕਹਿੰਦਾ ਸੀ ਮਾਫੀ ਕਰ ਦੋ, ਮੇਰੀ ਤੂੰ ਮਾਮਾ ਵਰਗੀ ਆ।
ਅੱਛਾ।
ਫਿਰ ਮੈਨੂੰ ਆਪਣਾ ਬੱਚਾ ਸਮਝ ਕੇ ਮਾਫ ਕਰ ਦਿੱਤਾ। ਅੱਜ ਇਹਨੇ ਉਹੀ ਖੁੰਦਕ ਮੇਰੀ ਕੁੜੀ ਦੇ ਨਾਲ ਕੱਢੀ।
ਮਤਲਬ ਉਦੋਂ ਲਿਖਤੀ ਵਿੱਚ ਮਾਫੀ ਕਰਾਈ ਸੀ?
ਹਾਂਜੀ।
ਅੱਛਾ।
ਅੱਛਾ ਮੈਡਮ, ਅੱਜ ਕੀ ਹੋਇਆ ਸੀ ਸਾਰਾ ਸ਼ੁਰੂ ਤੋਂ ਦੱਸੋ। ਅੱਜ ਅੱਜ ਹੋਇਆ ਕੀ ਅੱਜ?
ਕੁਝ ਨਹੀਂ, ਅਸੀਂ ਮੈਂ ਤੇ ਮੇਰੀ ਛੋਟੀ ਸਿਸਟਰ ਜਾ ਰਹੇ ਸੀਗੇ ਤੇ ਮਗਰ ਮਗਰ ਆ ਕੇ ਕਹਿੰਦਾ ਬਹਿ ਜਾ ਸਾਡੇ ਆਟੋ 'ਚ, ਅਸੀਂ ਮਨਾ ਕਰਤਾ ਅਸੀਂ ਨਹੀਂ ਬਹਿਣਾ। ਬਸ ਇੰਨੀ ਕੁ ਗੱਲ ਤੇ ਘਰੇ ਆ ਕੇ ਸਾਡੇ ਨਾਲ ਲੜਨ ਲੱਗ ਗਿਆ ਕਿ ਇਹ ਬਾਹਰ ਜਾ ਕੇ ਮੈਨੂੰ ਬੁਲਾਉਂਦੀ ਆ।
ਉਹ ਮਤਲਬ ਆਟੋ ਚਲਾਉਂਦਾ ਉਹ?
ਤੁਹਾਡੇ ਉੱਤੇ ਐਲੀਗੇਸ਼ਨ ਲਗਾ ਰਹੇ ਸੀਗੇ ਉਹ।
ਅੱਛਾ, ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇੱਦਾਂ ਘਰੇ ਆ ਕੇ ਆਪਣੀ ਮੰਮਾ ਨੂੰ ਲੈ ਕੇ ਆਏ ਤੇ ਚਪੇੜਾ ਮਾਰਨ ਲੱਗ ਗਏ, ਕਹਿੰਦੇ ਤੂੰ ਬੈਟਰੀਆਂ ਚੋਰੀ ਕਰਾਈ ਆ ਸਾਡੀਆਂ। ਥੋੜੇ ਦਿਨ ਪਹਿਲਾਂ ਇਹਨਾਂ ਦੀ ਬੈਟਰੀਆਂ ਚੋਰੀ ਹੋਈਆਂ ਸੀ, ਇਲਜ਼ਾਮ ਸਾਰਾ ਸਾਡੇ ਉੱਤੇ ਆ।
ਤੁਹਾਡੇ ਚਪੇੜਾਂ ਮਾਰੀਆਂ ਉਹਨਾਂ ਨੇ?
ਹਾਂਜੀ।
ਤੇ ਹੋਰ ਕੁਛ?
ਖਿੱਚਾ ਤੋਈ ਕੀਤੀ ਆ, ਕੱਪੜੇ ਸਾਰੇ ਫਾੜ ਦਿੱਤੇ ਹੋਏ ਆ, ਲੱਤਾਂ ਮਾਰੀਆਂ।
ਮਤਲਬ ਇਲਜ਼ਾਮ ਇਹ ਲਗਾ ਰਹੇ ਸੀ ਕਿ ਤੁਸੀਂ ਬੈਟਰੀ ਚੋਰੀ ਕੀਤੀ ਹੈ?
ਹਾਂਜੀ, ਝੂਠ ਇਲਜ਼ਾਮ।
ਉਹ ਤੋਂ ਕਹਿ ਰਹੇ ਸੀ ਕਿ ਤੂੰ ਸਾਡੇ ਆਟੋ 'ਚ ਬੈਠ ਬਸ ਇੱਕ।
ਕਹਿੰਦੇ ਜੇ ਤੂੰ ਆਟੋ 'ਚ ਨਹੀਂ ਬੈਠੀ।
ਨਹੀਂ, ਆਟੋ 'ਚ ਕਿਉਂ ਬਿਠਾਉਂਦੇ ਪਏ ਸੀ?
ਪਤਾ ਨਹੀਂ ਜੀ ਕੀ ਕਰਨਾ ਸੀ, ਕੀ ਨਹੀਂ ਕਰਨਾ ਸੀ। ਮੇਰੀ ਧੀ ਨੂੰ ਤੇ ਕਹਿੰਦਾ ਸੀ ਮੈਂ ਲੈ ਕੇ ਜਾਣਾ ਕਿਤੇ, ਮੈਂ ਲੈ ਕੇ ਜਾਣਾ ਕਿਤੇ, ਕਿ ਇਹਨਾਂ ਨੂੰ ਕਹਿੰਦਾ ਮੇਰੇ ਆਟੋ 'ਚ ਬਹਿ ਜਾ, ਜੇ ਨਹੀਂ ਬੈਠੀ ਤਾਂ ਮੈਂ ਤੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਦੇਣਾ।
ਸੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ
ਅੱਛਾ, ਕਿੱਦਾਂ ਦੇਖ ਰਹੇ ਆਂਟੀ ਜੀ ਅੱਜ ਕੱਲ ਦੇ ਜਿਹੜੇ ਹਾਲਾਤ ਦਿਨ ਬ ਦਿਨ ਏਦਾਂ ਬਦਲਦੇ ਨਜ਼ਰ ਆ ਰਹੇ ਨੇ?
ਕਮਰਾ ਸਾਡਾ ਆਮਨੇ ਸਾਹਮਣੇ ਆ। ਇਹਨੂੰ ਅਸੀਂ ਇੱਕ ਦਿਨ ਕਿਹਾ ਵੀ ਕਿ ਤੂੰ ਕੀ ਦੇਖਦਾ
ਉਹ ਕਿੰਨੀ ਏਜ ਕਿੰਨੀ ਆ ਉਸ ਮੁੰਡੇ ਦੀ? ਕੌਣ ਆ ਵਿਅਕਤੀ, ਮਤਲਬ ਏਜ ਕਿੰਨੀ ਆ?
ਇਸ ਦਾ ਨਹੀਂ ਪਤਾ ਵਾ, ਉੱਦਾਂ ਤਾਂ ਹੈਗਾ ਵੱਡਾ ਵਾ। ਤਾਂ ਅਸੀਂ ਉਹਨੂੰ ਕਿਹਾ ਕਿ ਤੂੰ ਇਹ ਸਾਡੇ ਕਮਰੇ ਵੱਲ ਕੀ ਦੇਖਦਾ ਰਹਿੰਦਾ, ਕਿ ਕੁਛ ਲੈਣਾ ਤੂੰ? ਫੇਰ ਨਹੀਂ ਬੋਲਦਾ ਹੁੰਦਾ, ਫਿਰ ਚੁੱਪਚਾਪ ਨੀਚੇ ਨਾ।
ਨਹੀਂ, ਜਦੋਂ ਪਹਿਲਾਂ ਕੰਪਲੇਂਟ ਕੀਤੀ ਗਈ ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ?
ਉਦੋਂ ਜੀ ਬਸ ਇਹੀ ਰਾਜੀਨਾਮਾ ਕਰ ਦਿੱਤਾ ਜੀ, ਅੱਗੇ ਤੋਂ ਇਹ ਨਹੀਂ, ਮੈਂ ਨਹੀਂ ਲੜੂੰਗਾ, ਮੈਨੂੰ ਮਾਫ ਕਰ ਦਿਓ, ਮੇਰੀ ਮਾਵਾਂ ਵਰਗੀ।
ਨਹੀਂ ਤੇ ਤੁਸੀਂ ਉਹਨਾਂ ਦੇ ਘਰ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅੱਜ ਅੱਜ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ?
ਉਹਨਾਂ ਦੇ ਪਰਿਵਾਰ- ਅੱਜ ਉਹਨਾਂ ਦੇ ਕਹਿੰਦੇ ਕਹਿੰਦੇ ਮੁੱਛ ਵਾਲੇ ਲੈ ਕੇ ਆਓ, ਜੇ ਤੁਹਾਡੇ 'ਚ ਹਿੰਮਤ ਆ ਮੁੱਛ ਵਾਲਾ ਲੈ ਕੇ ਆਓ, ਫੇਰ ਅਸੀਂ ਤੁਹਾਡੇ ਨਾਲ। ਲੇਡੀਜ਼ ਨਾਲ ਕਿਉਂ ਤੁਸੀਂ ਅੱਗੇ ਕੀਤੀਆਂ ਹੋਈਆਂ?
ਤੇ ਤੁਸੀਂ ਅੱਜ
ਕਿਉਂਕਿ ਮੇਰੇ ਘਰ ਵਾਲਾ ਕਦੀ ਲੜਿਆ ਨਹੀਂ ਕਿਸੇ ਨਾਲ। ਮਹੱਲੇ 'ਚ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ।
ਡਿਊਟੀ ਤੇ ਪੁੱਛ ਲਓ, ਜਿੱਥੇ ਮਰਜ਼ੀ ਪੁੱਛ ਲਓ, ਅੱਜ ਇਹਨਾਂ ਨਾਲ ਵੀ ਹੱਥੋਂ ਪਾਈ ਕਰਨ ਨੂੰ ਫਿਰਦੇ ਸੀਗੇ।
ਜਿੱਦਾਂ ਹੁਣ ਅੱਜ ਕੁੱਟਮਾਰ ਦੀ ਜਿਹੜੀ ਘਟਨਾ ਸਾਰੀ ਹੋਈ ਹੈ, ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ?
ਹਾਂਜੀ, ਹਾਂਜੀ। ਨਹੀਂ, ਅਸੀਂ ਇੱਧਰ ਆ ਗਏ ਨੇ, ਜਿੱਦਾਂ ਇਹਦੇ ਕੱਪੜੇ ਫਾੜੇ ਸੀ, ਕੰਪਲੇਂਟ ਹੋਈ ਹੋਈ ਆ ਸਾਡੀ।
ਨਹੀਂ, ਅੱਜ ਅੱਜ ਵਾਲੀ ਕੰਪਲੇਂਟ ਹੋਈ ਹੈ ਜਿਹੜਾ ਅੱਜ?
ਹਾਂਜੀ ਹਾਂਜੀ ਹੋਈ ਹੋਈ ਹੈ।
ਮੈਡਮ, ਤੁਹਾਡੇ ਨਾਲ ਹੋਰ ਕੌਣ ਕੌਣ ਆਇਆ ਜੀ?
ਤੁਸੀਂ ਉਹ ਕੀਤਾ ਪੁਲਿਸ
ਮੇਰੇ ਨਾਲ ਜੀ ਮੇਰੀ ਜਠਾਣੀ ਆ, ਇਹ ਮੇਰੀ ਨੂੰਹ ਆ ਤੇ ਮੇਰੀ ਬੇਟੀ ਆ, ਮੇਰੇ ਹਸਬੰਡ ਹੈ।
ਨਹੀਂ, ਅੱਜ ਜਿਹੜਾ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਪੁਲਿਸ ਆਈ ਸੀ ਤੁਹਾਡੇ ਕੋਲ ਫਿਰ ਉੱਥੇ?
ਹਾਂਜੀ ਹਾਂਜੀ ਨਹੀਂ, ਮੌਕੇ ਤੇ ਨਹੀਂ ਆਈ।
ਮੌਕੇ ਤੇ ਨਹੀਂ ਆਈ, ਤੁਸੀਂ ਸਿਰਫ ਫੋਨ ਕੀਤਾ ਉਹਨਾਂ ਨੂੰ?
ਹਾਂਜੀ ਹਾਂਜੀ, ਕੰਪਲੇਂਟ ਲਿਖਵਾਈ ਹੈ ਸਰ।
ਇਹਨੂੰ ਮੈਡਮ ਬੋਲੋ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਅਸੀਂ ਤੇ ਕਹਿਣਾ ਕਿ ਬੇਟੀਆਂ ਤਾਂ ਕਿਤੇ ਸੇਫ ਨਹੀਂ ਹੈਗੀਆਂ ਕਿ ਪਹਿਲੇ ਵੀ ਇਹਨਾਂ ਦਾ ਦੋ ਤਿੰਨ ਮਹੀਨੇ ਪਹਿਲੇ ਅਸੀਂ ਰਾਜੀਨਾਮਾ ਕਰਵਾਇਆ ਸੀ, ਥਾਣੇ ਦੇ ਵਿੱਚ ਬੈਠ ਕੇ ਰਹਿੰਦਾ।
ਜੀ। ਤੁਸੀਂ ਕਰਵਾਇਆ ਸੀ ਮੈਡਮ?
ਹਾਂਜੀ, ਸਾਡੀ ਪਾਰਟੀ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸੀ ਤੇ ਰਾਜੀਨਾਮਾ ਇਹਨਾਂ ਦਾ ਕਰਵਾਇਆ ਸੀ।
ਅੱਛਾ ਜੀ।
ਤੇ ਉੱਥੇ ਉਹਨਾਂ ਨੇ ਮਾਫੀ ਮੁਫੀ ਮੰਗ ਕੇ ਰਾਜੀਨਾਮਾ ਕਰ ਲਿਆ, ਤੇ ਜਿਹੜੀ ਅੱਜ ਦੀ ਘਟਨਾ ਨਾਲ ਦੁਬਾਰਾ ਕੀਤੀ ਤਾਂ ਉਹਦੇ ਵਿੱਚ ਤਾਂ ਅਸੀਂ ਆਪਣਾ ਨੂੰ ਨਹੀਂ ਸੇਫ ਸਮਝਦੇ ਕਿ ਲੇਡੀਜ਼ ਕਿਤੇ ਸੇਫ ਹੈਗੀ ਹੈ, ਕਿਉਂਕਿ ਉਹਨਾਂ ਨਾਲ ਗਲਤ ਹਰਕਤਾਂ ਵੀ ਹੋਈਆਂ ਕੁੜੀ ਨਾਲ। ਔਰ ਮੈਡਮ ਸਾਡੇ ਮੀਰਾ ਖੋਸਲਾ ਜੀ ਉੱਥੇ ਸੀ, ਇਹਨਾਂ ਦੀ ਛੋਟੀ ਬੇਟੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਬਹੁਤ ਗਲਤ ਹਰਕਤਾਂ ਉਹਨਾਂ ਕਰ ਰਹੇ ਸੀ ਤੇ ਜਿੱਦਾਂ ਇਹ ਛੁਡਾ ਕੇ ਲੈ ਕੇ ਆਏ ਆ, ਔਰ ਕੁੜੀ ਦੇ ਇੱਥੇ ਸੱਟਾਂ ਸੁੱਟਾਂ ਕਾਫੀ ਲੱਗੀਆਂ ਹੋਈਆਂ, ਕਾਫੀ ਸੱਟਾਂ ਮਾਰੀਆਂ ਹੋਈਆਂ ਉਹਨਾਂ ਦੇ।
ਸੱਟਾਂ ਮਾਰੀਆਂ।
ਮਤਲਬ ਖਿੱਚਾ ਧੂਹੀ ਕੀਤੀ ਗਈ ਆ?
ਖਿੱਚਾ ਧੂਹੀ ਕੀਤੇ ਤੇ ਕੱਪੜੇ ਤੱਕ ਫਾੜ ਦਿੱਤੇ ਆ।
ਅੱਛਾ ਜੀ।
ਉਹ ਮੁੰਡਾ ਹੈਗਾ ਰਮਨ ਔਰ ਉਹਦਾ ਇੱਕ ਨਾਲ ਬ੍ਰਦਰ ਆ।
ਬ੍ਰਦਰ ਆ।
ਇਹ ਕਿੱਥੇ ਦੇ ਰਹਿਣ ਵਾਲੇ ਮੈਡਮ?
ਇਹ ਦੋ ਨੰਬਰ।
ਇਹ ਕਿਸ਼ਨਪੁਰੇ ਦੇ।
ਅੱਛਾ, ਇਹਨਾਂ ਦੀ ਗਲੀ ਦੇ ਵਿੱਚ ਹੀ ਹੈ?
ਇਹਨਾਂ ਦੀ ਗਲੀ ਕੀ ਰੈਂਟ ਤੇ ਰਹਿੰਦੇ ਨੇ, ਮ- ਸਾਹਮਣੇ ਸਾਹਮਣੇ ਘਰ ਆ।
ਉਹ ਵੀ ਰੈਂਟ ਤੇ ਰਹਿੰਦੇ।
ਅੱਛਾ, ਆਮੋ ਸਾਹਮਣੇ ਰਹਿੰਦੇ ਆ।
ਨਹੀਂ, ਜਦੋਂ ਅੱਜ ਇਹ ਘਟਨਾ ਹੋਈ ਤਾਂ ਉਦੋਂ ਬ੍ਰਦਰ ਵੀ ਨਾਲ ਸੀਗਾ ਰਮਨ ਦਾ?
ਹਾਂਜੀ ਹਾਂਜੀ, ਬ੍ਰਦਰ ਵੀ, ਪਾਪਾ ਵੀ ਨਾਲ।
ਪਾਪਾ ਵੀ ਨਾਲ ਆ, ਬ੍ਰਦਰ ਵੀ ਨਾਲ ਆ।
ਮੰਮਾ ਵੀ ਨਾਲ ਹੀ ਸੀਗੇ।
ਨਹੀਂ, ਕਿੱਦਾਂ ਦੇਖਦੇ ਆ ਕਿ
ਰਾਜੀਨਾਮਾ ਹੋਇਆ, ਉਹਦੀ ਮੰਮਾ ਵੀ ਨਾਲ ਆਈ ਆ ਤੇ ਉਹਦੀ ਮਿਸਿਸ ਵੀ ਆਇਆ, ਤੇ ਰਾਜੀਨਾਮਾ ਇਹਨਾਂ ਨੇ ਕੀਤਾ ਸੀ ਤੇ ਮਾਫੀ ਮੰਗ ਕੇ ਗਏ ਆ, ਤੇ ਦੋ ਮਹੀਨੇ ਨਹੀਂ ਪਏ ਹੈਗੇ ਤੇ ਫਿਰ ਉਹਨਾਂ ਨੇ
ਮੈਡਮ, ਤੁਹਾਡੇ ਕੋਲ ਕੋਈ ਰਿਟਰਨ ਪਈ ਹੈ ਉਹਦੇ ਵਿੱਚ, ਜਿਹੜੀ ਮਾਫੀਨਾਮਾ ਤੁਹਾਡੇ ਕੋਲ ਪਿਆ ਤੇ?
ਰਿਟਰਨ ਪਈ ਹੋਣੀ, ਇਹਨਾਂ ਦੇ ਕੋਲ ਹੀ ਹੋਈ ਘਰ।
ਨਹੀਂ ਮੈਡਮ, ਕਿੱਦਾਂ ਦੇਖਦੇ ਆ ਕਿ ਘਰ ਦੇ ਆਹਮਣੇ ਸਾਹਮਣੇ ਰਹਿ ਕੇ ਇਹੋ ਜਿਹੇ ਕੰਮ ਚੰਗੇ ਲੱਗਦੇ ਆ? ਮਤਲਬ ਕਿੱਦਾਂ ਦੇਖਦੇ ਆ ਨਾ ਹਾਲਾਤ ਜਿਹੜੇ ਦਿਨ ਬ ਦਿਨ ਇੱਦਾਂ ਦੇ ਹੁੰਦੇ ਜਾ ਰਹੇ?
ਸਾਰਾ ਹਾਲਾਤ ਤਾਂ ਬਹੁਤ ਖਰਾਬ ਹੋ ਚੁੱਕੇ ਨੇ ਕਿ ਬੇਟੀਆਂ ਜਿਹੜੀਆਂ ਨੇ ਕਿਤੇ ਵੀ ਸੇਫ ਨਹੀਂ ਹੈਗਾ, ਘਰ ਦੇ ਅੰਦਰ ਹੀ ਨਹੀਂ ਸੇਫ ਹੈਗੀਆਂ, ਬਾਹਰ ਤੋਂ ਕਿੱਥੇ ਬੰਦੇ ਨੇ ਲੈ ਕੇ ਜਾਣਾ ਬੇਟੀ ਆਪਣੀ?
ਮੈਡਮ, ਜਦ ਕੀ ਕਹਿੰਦੇ ਬੇਟੀ ਪੜਾਓ ਬੇਟੀ ਬਚਾਓ, ਤੇ
ਅਸੀਂ ਸਰ, ਇਹ ਤੇ ਗਲਤ ਨਾਰਾ ਲਗਾਤਾ ਨਾ, ਬੇਟੀ ਪੜਾਓ ਬੇਟੀ ਬਚਾਓ, ਤੇ ਬੇਟੀ ਨੂੰ ਕਿੱਥੇ ਆਪਾਂ ਪੜ੍ਹਾਈਏ ਤੇ ਕਿੱਥੇ ਆਪਾਂ ਸੇਫ ਕਰੀਏ? ਸਕੂਲਾਂ ਦੇ ਵਿੱਚ ਬ- ਆਪਣੀਆਂ ਬੇਟੀਆਂ ਨਹੀਂ ਸੇਫ ਹੈਗੀਆਂ, ਘਰਾਂ ਦੇ ਵਿੱਚ ਨਹੀਂ ਸੇਫ ਹੈਗੀ, ਤੇ ਸਕੂਲ ਦੇ ਵਿੱਚ ਕਿੱਥੇ ਆਪਾਂ ਸੇਫ ਬਣ ਸਕਦੇ ਹਾਂ?
ਸੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਲ ਜਿਹੜੇ ਸ਼ਿਵ ਸੈਨਾ ਤੋਂ
ਲੜਕੀ ਦਾ ਮੈਡੀਕਲ ਹੋ ਗਿਆ।
ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕੀ ਨਾਮ ਹੈ ਆਪਣਾ?
ਜੈ ਸ਼੍ਰੀ ਰਾਮ, ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜ ਦੇ ਪੰਜਾਬ ਚੇਅਰਮੈਨ। ਇਹ ਮਸਲਾ ਸਾਡੇ ਕੋਲ ਪਹਿਲੇ ਵੀ ਆਇਆ ਸੀਗਾ ਕਿ ਇਹ ਜਿਹੜੀ ਲੜਕੀ ਹੈ ਪਲਕ, ਇਹਦੇ ਨਾਲ ਜਿਹੜੇ ਗੁਆਂਢੀ, ਉਹਨੇ ਪਹਿਲੇ ਵੀ ਛੇੜਛਾੜ ਕੀਤੀ ਸੀ। ਸੂਰੀ ਐਨਕਲੇਵ ਥਾਣੇ ਦੇ ਵਿੱਚ ਉਹਨੇ ਮਾਫੀ ਮੰਗੀ, ਉਹਦੀ ਵਾਈਫ ਨੇ ਮਾਫੀ ਮੰਗੀ, ਉਹਦੀ ਮਦਰ ਨੇ ਮਾਫੀ ਮੰਗੀ ਕਿ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੋਏਗੀ। ਪਰ ਉਹ ਜਿਹੜੀ ਮਾਫੀ ਮੰਗੀ ਗਈ ਸੀ ਨਾ, ਉਹ ਉਹਦੇ ਮਨ ਦੇ ਵਿੱਚ ਇੱਕ ਗੁਬਾਰ ਸੀਗਾ ਇਸ ਲੜ- ਲੜਕੀ ਦੇ ਪ੍ਰਤੀ ਕਿ ਕੋ ਮੈਂ ਬਦਲਾ ਲੈਣਾ ਵਾ। ਪਰ ਉਹ ਇਹਦੇ ਮਗਰ ਫਿਰ ਵੀ ਉਹ ਟਲਿਆ ਨਹੀਂ। ਉਹ ਇਹਦੇ ਮਗਰ ਐਟੋ ਲੈ ਕੇ, ਆਪਣਾ ਐਟੋ ਲੈ ਕੇ ਇਹਦੇ ਮਗਰ ਮਗਰ ਜਦੋਂ ਵੀ ਕਿਤੇ ਜਾਂਦੀ ਆ, ਕਿਤੇ ਇਹਨੇ ਸੌ ਕੰਮ ਨਿੱਜੀ ਆਪਣੇ ਕੰਮ ਜਾਣਾ, ਉਹਦੇ ਮਗਰ ਮਗਰ ਜਾ ਕੇ ਉਹਨੂੰ ਜਬਰਨ ਕਹਿੰਦਾ ਮੇਰੇ ਨਾਲ ਬੈਠ, ਕਿ ਮੇਰੇ ਨਾਲ ਕਿਤੇ ਚੱਲ। ਪਤਾ ਨਹੀਂ ਉਹਦੀ ਕਿਹੜੀ ਮਨਸ਼ਾ ਸੀ ਜਿਹੜਾ ਇਹਨੂੰ ਧੱਕੇ ਨਾਲ ਬੈਠਣ ਲਈ ਕਹਿੰਦਾ, ਇਹ ਨਹੀਂ ਮੰਨੀ। ਤੇ ਹੁਣ ਕਿਤੇ ਨਾ ਕਿਤੇ ਉਹਨੇ ਆ ਇੱਕ ਬਹਾਨਾ ਬਣਾਇਆ ਕਿ ਮੇਰੇ ਆਟੋ ਦੀ ਕੋਈ ਬੈਟਰੀ ਚੋਰੀ ਹੋ ਗਈ ਤੇ ਤੁਸੀਂ ਤਾਂ ਨਹੀਂ ਕਰਵਾਈ। ਦੱਸੋ ਕਿ ਇੱਕ ਲੜਕੀ ਵਿਚਾਰੀ, ਇੱਕ ਗਰੀਬ ਪਰਿਵਾਰ, ਉਹ ਬੈਟਰੀ ਚੋਰੀ ਕਰਵਾਏਗਾ?
ਸੋ ਜਿਹੜੇ ਉਹਦੇ ਬੰਦੇ ਦੀ ਮਨਸ਼ਾ ਹੈਗੀ ਆ, ਰਮਨ ਨਾਮ ਦਾ ਲੜਕਾ ਵਾ, ਅਹ ਉਹਦੀ ਵਾਈਫ ਵੀ, ਉਹਦੀ ਮਦਰ ਵੀ ਹੈ, ਤੇ ਪਰ ਉਹਨੇ ਅੱਜ ਇਹਦੇ ਘਰ ਦੇ ਅਹ, ਨਹੀਂ ਸੀਗੇ ਘਰ ਦੇ ਵਿੱਚ। ਇਹਦੇ ਨ- ਦੱਸਣ ਮੁਤਾਬਕ ਇਹਦੀ ਕੁੱਟਮਾਰ ਕੀਤੀ, ਇਹਦੇ ਸਰੀਰ ਦੇ ਨਾਲ ਇਹਦੀ ਸਰੀਰ ਛੇੜਛਾੜ ਕੀਤੀ, ਇਹਦੇ ਕੱਪੜੇ ਪਾੜੇ ਗਏ ਆ। ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਇੱਕ ਲੜਕੀ ਦੇ ਨਾਲ ਸ਼ਰੇਆਮ ਖੁੱਲ੍ਹੇਆਮ ਕਮਿਸ਼ਨ ਪ੍ਰਣਾਲੀ ਦੇ ਵਿੱਚ ਇੱਦਾਂ ਦਾ ਕੰਮ ਹੁੰਦਾ ਹੋਇਆ ਕਿ ਮੈਂ ਇੱਕ ਨਿੰਦਣਯੋਗ ਕੰਮ ਹੈ ਕਿ ਪੰਜਾਬ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਦਾਂ ਦੇ ਬੰਦਿਆਂ ਉੱਤੇ ਨਕੇਲ ਪਾਉਣੀ ਚਾਹੀਦੀ।
ਥਾਪਰ ਸਾਹਿਬ, ਜਿਹੜਾ ਸਾਰਾ ਮਾਮਲਾ, ਉਹ ਜਿਹੜੀ ਮਾਫੀ ਉਹਨੇ ਮੰਗੀ ਸੀ, ਉਹਦੀ ਰੰਜਿਸ਼ ਰੱਖੀ ਇਹਨੇ?
ਸਰ, ਉਹਨਾਂ
ਬਿਲਕੁਲ ਜੀ, ਉਹ ਜਿਹੜਾ ਮਾਫੀ ਦੇ ਜਿਹੜਾ ਗਵਾਰ ਸੀ, ਉਹਦਾ ਮਾਫੀ ਕਿ ਮੈਨੂੰ ਥਾਣੇ ਦੇ ਅੰਦਰ ਮਾਫੀ ਮੰਗਣੀ ਪਈ ਇਹਦੇ ਕੋਲੋਂ। ਸੋ ਮੈਂ- ਅਗਰ ਲੜਕੀ ਨਾਲ ਤੂੰ ਪਹਿਲੇ ਛੇੜਛਾੜ ਕਰ, ਮਾਫੀ ਤਾਂ ਮੰਗਣੀ ਤਾਂ ਹੀ ਉਹਦਾ।